Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਮੈਮੋਰੀਅਲ ਡੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅੱਜ ਬਹੁਤ ਵੱਡਾ ਦਿਨ ਆ, ਇਤਿਹਾਸਕ ਦਿਨ ਆ ਅਮਰੀਕਾ ਦੇ ਵਿੱਚ। ਅਸੀਂ ਆਪਣੇ ਉਹਨਾਂ ਜਿਹੜੇ ਸ਼ਹੀਦ ਹੋਏ ਸੈਨਿਕਾਂ ਨੂੰ ਯਾਦ ਕਰਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਮਾਮਲਾ ਆ ਇੱਕ, ਉਹਦਾ ਕੀ ਬਣੂਗਾ। ਤੀਜੀ ਗੱਲਬਾਤ, ਜਿਹੜੀਆਂ ਭਾਰ ਘਟਾਉਣ ਵਾਲੀਆਂ ਦਵਾਈਆਂ ਆ, ਉਹਨਾਂ ਦੇ ਇੰਸ਼ੋਰੈਂਸ ਦਾ ਮਾਮਲਾ ਇੱਕ ਬਣਿਆ ਅਮਰੀਕਾ 'ਚ। ਚੌਥੀ ਗੱਲਬਾਤ, ਅਮਰੀਕਾ ਦੇ ਵਿੱਚ ਬਹੁਤ ਲੋਕਾਂ ਦਾ ਪਿਛਲੇ 3 ਮਹੀਨਿਆਂ ਦੇ ਵਿੱਚ ਕ੍ਰੈਡਿਟ ਸਕੋਰ, 4 ਮਹੀਨਿਆਂ 'ਚ ਕ੍ਰੈਡਿਟ ਸਕੋਰ ਬਹੁਤ ਥੱਲੇ ਗਿਆ, ਕੀ ਮਾਮਲਾ? ਤੇ ਆਖਰ ਦੇ ਵਿੱਚ ਕੋਵਿਡ ਵੈਕਸੀਨ ਸੰਬੰਧੀ ਨਵਾਂ ਇੱਕ ਨਿਯਮ ਬਣ ਰਿਹਾ, ਉਹਦੇ ਸੰਬੰਧੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮਈ ਮਹੀਨੇ ਦਾ ਆਖਰੀ ਸੋਮਵਾਰ ਹੁੰਦਾ, ਉਹ ਮੈਮੋਰੀਅਲ ਡੇ ਹੁੰਦਾ ਅਮਰੀਕਾ ਦੇ ਵਿੱਚ। ਮੈਮੋਰੀਅਲ ਡੇ ਅਸੀਂ ਜਾਣਦੇ ਹਾਂ, ਜਿਹੜੇ ਸੈਨਿਕ ਆਪਣੇ ਜਿਹੜੇ ਸੋਲਜਰਸ ਅਮਰੀਕਾ ਦੇ ਲਈ ਲੜਦੇ ਸ਼ਹੀਦ ਹੋ ਗਏ, ਉਹਨਾਂ ਨੂੰ ਯਾਦ ਕਰਦੇ ਹਾਂ। ਅੱਜ ਝੰਡੇ ਸਾਰੇ ਅੱਧੇ ਝੁਕੇ ਹੁੰਦੇ ਆ ਤੇ ਉਹਨਾਂ ਦੇ ਮਾਣ ਸਨਮਾਨ ਦੇ ਵਿੱਚ ਉਹਨਾਂ ਦੇ ਜਿਹੜੀਆਂ ਉੱਥੇ ਜਾ ਕੇ ਆਪਾਂ ਉਹਨਾਂ ਦੇ ਫੁੱਲ ਤੇ ਹੋਰ ਜਿਹੜਾ ਜਾਂ ਉਹ ਲੈ ਕੇ ਜਾਂਦੇ ਆ। ਪਰੇਡਸ ਹੁੰਦੀਆਂ, ਸਨਮਾਨ ਸਮਾਗਮ ਹੁੰਦੇ ਆ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਸਮਾਗਮ ਕੀਤੇ ਜਾਂਦੇ ਆ, ਉੱਥੇ ਲੋਕ ਜਾਂਦੇ ਆ। ਬਹੁਤ ਵੱਡਾ ਇੱਕ ਦੇਸ਼ ਭਗਤੀ ਦਾ ਜਜ਼ਬਾ ਹੁੰਦਾ ਅਮਰੀਕਨਸ ਦੇ ਵਿੱਚ, ਕਿਉਂਕਿ ਜਿਹੜੇ ਅਮਰੀਕਾ ਵਾਸੀ ਨੇ ਉਹ ਆਪਣੇ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਦੇ ਆ। ਇਹ ਵੱਖ-ਵੱਖ ਦੁਨੀਆ ਦੇ ਵਿੱਚ ਜਿੰਨੀਆਂ ਲੜਾਈਆਂ ਹੋਈਆਂ, ਅਮਰੀਕਾ ਨੇ ਜਿੰਨੀਆਂ ਲੜਾਈਆਂ ਲੜੀਆਂ, ਉਹਦੇ ਵਿੱਚ ਹੁਣ ਤੱਕ ਦੱਸਦੇ ਆ ਕਿ ਕਿੰਨੇ ਲੋਕ ਆ ਜਿਹੜੇ ਆਪਣੇ ਇਹਦੇ ਵਿੱਚ ਉਹਨਾਂ ਦੀ ਜਿਹੜੀ ਜਾਨ ਗਈ ਆ। ਵਰਲਡ ਵਾਰ ਦੇ ਵਿੱਚ ਹੀ ਤੁਸੀਂ ਹਿਸਾਬ ਲਾ ਲਓ ਕਿ ਵਰਲਡ ਵਾਰ 2 ਦੇ ਵਿੱਚ ਹੀ ਜਿਹੜੇ 5 ਲੱਖ, ਜਿਹੜੇ 4 ਲੱਖ ਦੇ ਕਰੀਬ ਲੋਕਾਂ ਦੀ ਜਾਨ ਗਈ ਆ। ਜਿਹੜੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਜਿਹੜੇ ਨੰਬਰ ਆ, ਲੱਖਾਂ ਹੀ। ਵਰਲਡ ਵਾਰ, ਕਿੰਨੀਆਂ ਅਮਰੀਕਾ ਦੀਆਂ ਲੜਾਈਆਂ, ਚਾਹੇ ਉਹ ਜਿਹੜੀਆਂ ਆਪਣੇ ਵੀਤਨਾਮ ਨਾਲ ਲੜਾਈ ਹੋਵੇ, ਚਾਹੇ ਕੋਰੀਅਨ ਵਾਰ ਹੋਵੇ, ਚਾਹੇ ਗਲਫ ਵਾਰ ਹੋਵੇ, ਚਾਹੇ ਅਫਗਾਨਿਸਤਾਨ ਦੇ ਵਿੱਚ ਹੋਵੇ, ਚਾਹੇ ਈਰਾਨ ਦੇ ਵਿੱਚ ਹੋਵੇ, ਇਹਨਾਂ ਸਾਰੀਆਂ ਦੇ ਵਿੱਚ ਮਤਲਬ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸੈਨਿਕ ਨੇ ਉਹ ਸ਼ਹੀਦ ਹੋਏ ਨੇ। ਇਹਨਾਂ ਸਾਰਿਆਂ ਨੂੰ ਯਾਦ ਕੀਤਾ ਜਾਂਦਾ। ਇਹ ਜਿਹੜੀ ਮਿਲਟਰੀ ਪਰਸੋਨਲ ਜਿਹੜੇ ਇਹਦੇ ਵਿੱਚ ਚੜ੍ਹਾਈ ਕਰ ਜਾਂਦੇ ਆ ਤੇ ਇਹਨੂੰ ਆਖਰੀ ਸੋਮਵਾਰ ਮਈ ਮਹੀਨੇ ਦੇ ਯਾਦ ਕੀਤਾ ਜਾਂਦਾ ਤੇ ਇਹਦਾ ਦਿਨ ਫਿਕਸ ਕੀਤਾ ਗਿਆ। ਇਹ ਵੈਟਰਨ ਡੇ ਨਹੀਂ ਹੁੰਦਾ, ਇਹਨੂੰ ਥੋੜ੍ਹਾ ਜਿਹਾ ਉਹਦੇ ਨਾਲੋਂ ਵੱਖਰਾ ਹੁੰਦਾ। ਜਿਹੜਾ ਮੈਮੋਰੀਅਲ ਡੇ ਆ, ਇਹ ਜਿਹੜੇ ਵੈਟਰਨ ਡੇ ਆਨਰ ਕਰਦਾ ਜਿਨ੍ਹਾਂ ਨੇ ਸਰਵ ਕੀਤਾ ਉੱਥੇ, ਚਾਹੇ ਉਹ ਜਿਉਂਦੇ ਆ ਚਾਹੇ ਉਹ ਨਹੀਂ ਆ। ਪਰ ਮੈਮੋਰੀਅਲ ਡੇ ਜਿਹੜੇ ਮਤਲਬ ਸ਼ਹੀਦ ਹੋ ਗਏ ਉਹਨਾਂ ਦੀ ਯਾਦ ਦੇ ਵਿੱਚ ਹੁੰਦਾ ਆ। ਅੱਜ ਮਤਲਬ 3 ਵਜੇ ਜਿਹੜਾ ਲੋਕਲ ਟਾਈਮ ਤੁਹਾਡਾ ਹੈਗਾ, ਉਹਦੇ 3 ਵਜੇ ਸਾਰੇ ਅਮਰੀਕਨ ਜਿਹੜੇ ਆ ਉਹ ਮੂਮੈਂਟ ਆਫ ਸਾਇਲੈਂਸ ਹੁੰਦੀ ਆ। ਅੱਜ ਇੱਕ ਸਿੰਬਲ ਆ ਜਿਹੜੇ ਇਸ ਤਰੀਕੇ ਦੇ ਨਾਲ ਤੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਲੈ ਕੇ ਜਾਂਦੇ ਆ। ਫੈਡਰਲ ਹੌਲੀਡੇ ਹੁੰਦੀ ਹੈ ਜੀ ਸਾਰੇ ਅਮਰੀਕਾ ਦੇ ਵਿੱਚ, ਬਹੁਤੇ ਆਫਿਸ, ਬਹੁਤਾ ਕੁਛ ਬੰਦ ਹੁੰਦਾ, ਸਟੋਰ ਬੰਦ ਹੁੰਦੇ ਆ, ਕੋਸਕੋ ਵਰਗੇ, ਵਾਲਮਾਰਟ ਜਾਂ ਟਾਰਗੇਟ ਵਗੈਰਾ ਜਾਂ ਕੁਛ ਫਾਰਮੇਸੀਜ਼ ਜਿਹੜੀਆਂ ਉਹ ਖੁੱਲ੍ਹੀਆਂ ਰਹੀਆਂ, ਪਰ ਇਹ ਬਹੁਤ ਵੱਡਾ ਦਿਨ ਹੁੰਦਾ। ਬੜਾ ਇਹਦੇ ਬਾਰੇ ਰਹਿੰਦਾ ਹਮੇਸ਼ਾ ਹੀ ਗੱਲਬਾਤ ਜਿਹੜੀ ਕਿ ਕੀ ਹੋਣਾ ਚਾਹੀਦਾ, ਕਿਉਂਕਿ ਛੁੱਟੀ ਹੁੰਦੀ ਆ। ਜਦੋਂ ਛੁੱਟੀ ਹੁੰਦੀ ਆ ਤਾਂ ਇਹਦਾ ਮਤਲਬ ਇਹ ਹੁੰਦਾ ਬਹੁਤ ਲੋਕ ਬਾਰਬੀਕਿਊ ਕਰਦੇ ਆ, ਆਪਣਾ ਬਾਹਰ ਕੈਂਪਿੰਗ 'ਤੇ ਜਾਂਦੇ ਆ, ਕਿਤੇ ਘੁੰਮਦੇ ਫਿਰਦੇ ਆ ਜਾਂ ਹੋਰ ਬਹੁਤ ਕੁਛ ਹੁੰਦਾ ਆ। ਤਾਂ ਇੱਥੇ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਰਹਿੰਦਾ ਕਿ ਇਹਨੂੰ ਕਿੱਦਾਂ ਸੈਲੀਬ੍ਰੇਟ ਕੀਤਾ ਜਾਵੇ, ਕੀ ਸਿਰਫ ਇਹਨੂੰ ਇੱਕ ਸਧਾਰਨ ਛੁੱਟੀ ਸਮਝ ਕੇ ਸੈਲੀਬ੍ਰੇਟ ਕਰ ਲਿਆ ਜਾਵੇ ਜਾਂ ਉਹਨਾਂ ਦੇ ਲਈ ਕੁਛ ਕੀਤਾ ਜਾਵੇ ਕਿ ਜਿਹੜੇ ਲੋਕ ਜਾਨ ਵਾਰ ਗਏ ਆ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਯਾਦ ਕੀਤਾ ਜਾ ਸਕਦਾ। ਸੋ ਇਹ ਇੱਕ ਬਹੁਤ ਵੱਡਾ ਹੁੰਦਾ ਹੈ। ਕੋਈ ਵੀ ਅੱਜ ਮੈਮੋਰੀਅਲ ਡੇ ਜਿਹੜੀ ਸੈਰਾਮਨੀ ਆ ਉਹਦੇ ਵਿੱਚ ਜਾਓ, ਉੱਥੇ ਲੋਕ ਬਹੁਤ ਸਾਰੇ ਗਏ ਆ। 3 ਵਜੇ ਜਿੱਦਾਂ ਮੈਂ ਪਹਿਲਾਂ ਦੱਸਿਆ ਨੈਸ਼ਨਲ ਮੂਮੈਂਟ ਆਫ ਸਾਇਲੈਂਸ ਹੁੰਦਾ ਆ, ਉਹਦੇ 'ਚ ਸ਼ਾਮਲ ਹੋਵੋ ਜਾਂ ਤੁਸੀਂ ਮੈਮੋਰੀਅਲ ਦੇ ਉੱਤੇ ਜਾਂ ਕਿਸੇ ਸਮੈਟਰੀ ਦੇ ਉੱਤੇ ਜਾ ਕੇ ਉੱਥੇ ਉਹਨਾਂ ਦੀਆਂ ਗ੍ਰੇਵਸ ਦੇ ਉੱਤੇ ਜਾ ਕੇ ਜਾਓ, ਜਿਹੜਾ US flag ਆ ਉਹਦੀ ਤੇ ਇਸੇ ਤਰ੍ਹਾਂ ਵੈਟਰਨ ਆਰਗੇਨਾਈਜੇਸ਼ਨ ਜਿਹੜੀਆਂ ਉਹਦੀ ਕਿਸੇ ਤਰ੍ਹਾਂ ਸਪੋਰਟ ਕੀਤੀ ਜਾ ਸਕਦੀ ਹੈ। ਬੱਚਿਆਂ ਨੂੰ ਦੱਸ ਸਕਦੇ ਆ ਮੈਮੋਰੀਅਲ ਡੇ ਬਾਰੇ, ਜਿਹੜੀਆਂ ਔਨਲਾਈਨ ਟ੍ਰਿਬਿਊਟਸ ਆ ਉਹ ਸ਼ੇਅਰ ਕਰ ਸਕਦੇ ਆ। ਕੋਈ ਨਾ ਕੋਈ ਗੈਦਰਿੰਗ ਆਪ ਇਕੱਠੀ ਕੀਤੀ ਆ ਲੋਕਾਂ ਨੇ, ਬਹੁਤ ਸਾਰਿਆਂ ਨੇ, ਕੋਈ ਮਿਲਟਰੀ ਦੀ ਥੀਮ ਦੇ ਉੱਤੇ ਜਿਹੜੀਆਂ ਡਾਕੂਮੈਂਟਰੀ ਜਾਂ ਮੂਵੀਜ਼ ਨੇ ਉਹ ਦੇਖੀਆਂ ਜਾਂ ਦਿਖਾਈਆਂ ਗਈਆਂ, ਚਿੱਠੀਆਂ ਲਿਖੀਆਂ ਟਰੂਪਸ ਨੂੰ ਜਾਂ ਜਿਹੜੀਆਂ ਗੋਲਡ ਸਟਾਰ ਫੈਮਿਲੀਜ਼ ਨੇ ਉਹਨਾਂ ਨੂੰ, ਬਹੁਤ ਕੁਛ ਇਸ ਤਰੀਕੇ ਦੇ ਨਾਲ ਹੋਇਆ। ਕਈ ਵਾਰੀ ਇੱਦਾਂ ਹੁੰਦਾ ਕਿ ਜਿਹੜੀ ਕਮਰਸ਼ੀਅਲਾਈਜੇਸ਼ਨ ਆ ਉਹ ਬਹੁਤ ਇਹਨੂੰ ਸਸਤਾ ਕਰ ਦਿੰਦੀ ਆ ਸੈਕਰੀਫਾਈਸ ਨੂੰ। ਜਿਹੜਾ ਇਸ ਦਿਨ ਨੂੰ ਜਦੋਂ ਮਸ਼ਹੂਰੀਆਂ ਦੇਖਦੇ ਕਿ ਇੱਥੇ ਇੰਨੀ ਸੇਲ ਲੱਗੀ ਮੈਮੋਰੀਅਲ ਡੇ ਦੀ ਜਾਂ ਆਹ, ਉਹਦੀ ਜਿਹੜੀ ਡਿਗਨਿਟੀ ਹੈਗੀ ਆ ਉਹਨਾਂ ਦੀ ਜੀਵਨ ਦੀ ਜਿਹੜੀ ਉਹਨਾਂ ਨੇ ਦੇਸ਼ ਦੇ ਉੱਤੋਂ ਵਾਰ ਦਿੱਤਾ, ਉਹਨੂੰ ਕਈ ਵਾਰੀ ਘਟਾ ਦਿੱਤਾ ਜਾਂਦਾ। ਔਰ ਬਹੁਤੀ ਵਾਰੀ ਜਿਹੜੇ ਵੈਟਰਨਸ ਨੇ ਉਹ ਇਗਨੋਰ ਫੀਲ ਕਰਦੇ ਆ ਵੀ ਸਾਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਇਸ ਦਿਨ ਦੇ ਉੱਤੇ। ਲੋਕਾਂ ਦਾ ਜਿਹੜਾ ਹੈਗਾ ਕਿ ਮਤਲਬ ਉਹਨਾਂ ਨੂੰ ਕਈ ਵਾਰੀ ਇਹ ਵੀ ਨਹੀਂ ਪਤਾ ਹੁੰਦਾ ਕਿ ਇਹ ਛੁੱਟੀ ਹੈ ਕਾਹਦੀ ਆ। ਸੋ ਉਹ ਜਿਹੜੀਆਂ ਖਾਸ ਕਰ ਗੋਲਡ ਸਟਾਰ ਫੈਮਲੀਜ਼ ਨੇ ਉਹਨਾਂ ਦੀ ਇੱਕ ਤਰੀਕੇ ਦੇ ਨਾਲ ਡਿਸਰਿਸਪੈਕਟ ਹੋ ਜਾਂਦੀ ਹੈ। ਮੀਡੀਆ ਵੀ ਬਹੁਤੀ ਵਾਰੀ ਫੋਕਸ ਜਿਹੜੀਆਂ ਕਿੱਧਰ ਨੂੰ ਜਾਣਾ ਚਾਹੀਦਾ, ਕਿੱਥੇ ਟਰੈਵਲ ਆ, ਕਿੱਥੇ ਰਸ਼ ਆ, ਕਿੱਥੇ ਸ਼ਾਪਿੰਗ ਆ, ਉਹਨਾਂ ਦੇ ਉੱਤੇ ਜ਼ਿਆਦਾ ਫੋਕਸ ਕਰ ਦਿੰਦਾ। ਜਿਹੜੇ ਮੈਮੋਰੀਅਲ ਇਵੈਂਟਸ ਹੁੰਦੇ ਆ ਉਹਨਾਂ ਦੇ ਉੱਤੇ ਜ਼ਿਆਦਾ ਫੋਕਸ ਨਹੀਂ ਕੀਤਾ ਜਾਂਦਾ। ਜਿਹੜੀ ਦੇਸ਼ ਭਗਤੀ ਦੀ ਭਾਵਨਾ ਹੈ ਇਹਦੇ ਨਾਲ ਡਿਲਿਊਟ ਹੁੰਦੀ ਕਿਸੇ ਨਾ ਕਿਸੇ ਤਰ੍ਹਾਂ। ਸੋ ਇਹ ਇੱਕ ਜਿਹੜੀ ਇਸ ਪਾਸੇ ਵੀ ਹਮੇਸ਼ਾ ਜਿਹੜਾ ਧਿਆਨ ਦੇਣਾ ਚਾਹੀਦਾ ਤੇ ਇੱਧਰਲੇ ਪਾਸੇ ਜਿਹੜਾ ਸਾਨੂੰ ਅੱਜ ਦੇ ਦਿਨ ਜਿਨ੍ਹਾਂ ਦੇ ਕਰਕੇ ਅੱਜ ਅਮਰੀਕਾ ਅਮਰੀਕਾ ਹੈ ਜਾਂ ਤੁਸੀਂ ਤੇ ਅਸੀਂ ਸੁਰੱਖਿਅਤ ਬੈਠੇ ਹਾਂ, ਇਹ ਅੱਜ ਇਸ ਦਿਨ ਦੇ ਉੱਤੇ ਸਾਨੂੰ ਜ਼ਰੂਰ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਅਗਲੀ ਗੱਲਬਾਤ ਦੋਸਤੋ ਇੰਟਰਨੈਸ਼ਨਲ ਸਟੂਡੈਂਟਸ ਬਾਰੇ। ਅਮਰੀਕਾ ਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੇ, ਲਗਭਗ 10 ਲੱਖ ਦੇ ਕਰੀਬ ਇੰਟਰਨੈਸ਼ਨਲ ਸਟੂਡੈਂਟਸ ਇੱਥੇ ਅਮਰੀਕਾ ਦੇ ਵਿੱਚ ਹਰ ਸਾਲ ਆਉਂਦੇ ਆ ਤੇ ਜਿਨ੍ਹਾਂ ਦੇ ਵਿੱਚੋਂ ਇਹ ਇੱਥੇ ਸਟੱਡੀ ਕਰਦੇ ਆ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ। ਹੁਣ ਜਦੋਂ 10 ਲੱਖ ਸਟੂਡੈਂਟ ਆਉਂਦਾ ਆ ਤਾਂ ਇਹਦੇ ਨਾਲ ਅੰਦਾਜ਼ਾ ਦੱਸਿਆ ਜਾ ਰਿਹਾ ਕਿ ਸਾਲ ਦੇ ਵਿੱਚ 44 ਬਿਲੀਅਨ ਡਾਲਰ ਇੱਥੇ ਖਰਚਿਆ ਜਾਂਦਾ ਇੱਕ ਸਕੂਲ ਈਅਰ ਦੇ ਵਿੱਚ, ਇੱਥੇ ਆ ਕੇ ਟਿਊਸ਼ਨ ਤੇ ਹਾਊਸਿੰਗ ਤੇ ਫੂਡ ਤੇ, ਐਡਾ ਵੱਡਾ ਇਹ ਰੈਵਨਿਊ ਆ। ਹੁਣ ਰੌਲਾ ਪੈ ਗਿਆ ਪਿਛਲੇ ਦਿਨਾਂ ਦੇ ਵਿੱਚ, ਆਪਾਂ ਸਾਰੇ ਜਾਣਦੇ ਆ ਅਮਰੀਕਾ ਦੇ ਵਿੱਚ ਅੰਤਰਰਾਸ਼ਟਰੀ ਸਟੂਡੈਂਟਸ ਨੂੰ ਲੈ ਕੇ। ਇਹ ਰੌਲਾ ਵੱਖਰਾ ਹੈ। ਅੱਛਾ, ਜਿਹੜਾ ਇਹ 44 ਬਿਲੀਅਨ ਡਾਲਰ ਇਹਦਾ 10 ਲੱਖ ਸਟੂਡੈਂਟ ਨੇ ਲੈ ਕੇ ਆਉਣਾ ਆ, ਉਹਦੇ ਨਾਲ ਜਿਹੜੀ ਇਹ ਇੰਜੀਨੀਅਰਿੰਗ, ਕੰਪਿਊਟਰ ਸਾਇੰਸ ਜਾਂ ਦੂਜਾ ਜਿਹੜਾ ਹੈਗਾ ਜਾਂ ਅਮਰੀਕਾ ਦੇ ਵਿੱਚ ਜਿਹੜੀ ਰਿਸਰਚ ਹੋਣੀ ਹੈ, ਕਿਉਂਕਿ ਸਾਇੰਟਿਸਟ ਲੈਵਲ ਦੇ ਜਾਂ ਹਾਇਰ ਸਟੱਡੀਜ਼ ਦੇ ਵਿੱਚ ਹੀ ਇਹ ਬਹੁਤੇ ਆਉਂਦੇ ਆ, ਕੋਈ 12ਵੀਂ 13ਵੀਂ ਵਾਲੇ ਤਾਂ ਹੁੰਦੇ ਨਹੀਂ, ਉਹ ਇੱਥੇ ਦਾ ਫਾਇਦਾ ਹੁੰਦਾ ਰਿਸਰਚ ਦੇ ਵਿੱਚ। ਦੂਜਾ, ਅੱਛਾ, ਬਹੁਤ ਇਹ ਇੰਡੀਆ ਤੋਂ ਆਉਂਦੇ ਜਾਂ ਚਾਈਨਾ ਤੋਂ ਆਉਂਦੇ ਆ, ਦੋਵੇਂ ਥਾਵਾਂ ਤੋਂ ਇਹ ਜਿਹੜੇ ਖਾਸ ਕਰ ਸਟੈਮ ਪ੍ਰੋਗਰਾਮ ਆ, ਜਿਹੜਾ STEM science ਜਿਹਨੂੰ ਕਹਿੰਦੇ ਆ ਆਪਾਂ, ਸਾਇੰਸ, ਟੈਕ, ਇੰਜੀਨੀਅਰਿੰਗ ਜਾਂ ਮੈਥ, ਉਹਨਾਂ ਸਟੱਡੀਜ਼ ਦੇ ਲਈ ਆਉਂਦੇ ਆ। ਅਮਰੀਕਾ ਦੀਆਂ ਯੂਨੀਵਰਸਿਟੀਜ਼ ਨੂੰ support ਮਿਲਦੀ ਹੈ ਇਹਦੇ ਨਾਲ। 44 ਬਿਲੀਅਨ ਡਾਲਰ ਦਾ ਫਾਇਦਾ ਤੇ ਅਮਰੀਕਾ ਦੀਆਂ ਯੂਨੀਵਰਸਿਟੀਜ਼ ਨੂੰ ਹੀ ਹੁੰਦਾ ਤੇ ਕਈ ਵਾਰੀ ਇਹਦਾ ਜਿਹੜਾ ਪ੍ਰੋਗਰਾਮ ਆ ਉਹ ਬੰਦ ਹੋ ਜਾਂਦੇ ਜੇਕਰ ਇਹ ਸਟੂਡੈਂਟ ਨਾ ਆਉਣ। ਹੁਣ ਇਹਦੇ ਵਿੱਚੋਂ ਬਹੁਤ ਸਾਰੇ ਲੋਕ ਇੱਥੇ ਆ ਕੇ ਬਿਜ਼ਨਸ ਵੀ ਕਰਦੇ ਆ। ਲਗਭਗ 25% ਜਿਹੜੇ ਬਿਲੀਅਨ ਡਾਲਰ ਸਟਾਰਟਅਪ ਹੁੰਦੇ ਆ ਅਮਰੀਕਾ ਦੇ ਵਿੱਚ, ਘੱਟੋ ਘੱਟ ਇੱਕ ਫਾਊਂਡਰ ਜਿਹੜਾ ਇਹਨਾਂ ਦਾ ਉਹ ਇੰਟਰਨੈਸ਼ਨਲ ਸਟੂਡੈਂਟ ਹੁੰਦਾ। ਦੂਜਾ, ਜਦੋਂ ਇੱਕ ਕਿਸੇ ਦੇਸ਼ ਤੋਂ ਆ ਕੇ ਸਟੂਡੈਂਟ ਇੱਥੇ ਪੜ੍ਹ ਰਿਹਾ ਹੈ ਤੇ ਪੜ੍ਹ ਕੇ ਇੱਥੇ ਪਾਰਟੀਸਪੇਟ ਕਰ ਰਿਹਾ ਹੈ, ਉਹਦੀਆਂ ਜਿਹੜੀਆਂ ਸਬੰਧ ਨੇ ਉਸ ਦੇਸ਼ ਦੇ ਨਾਲ ਤਾਂ ਹੈਗਾ ਹੀ ਆ ਜਿੱਥੋਂ ਆਇਆ, ਉਹਦਾ ਅਮਰੀਕਾ ਨਾਲ ਸਬੰਧ ਬਣਦਾ। ਇਹਦਾ ਮਤਲਬ ਇਹ ਆ ਕਿ ਜਿਹੜੀਆਂ ਅਮਰੀਕਾ ਦੀਆਂ ਵਿਸ਼ਵ ਪੱਧਰ ਦੇ ਉੱਤੇ ਗਲੋਬਲ ਟਾਈਜ਼ ਨੇ ਉਹ ਮਜ਼ਬੂਤ ਹੁੰਦੀਆਂ, ਉਹ ਜ਼ਿਆਦਾ ਸਟਰੋਂਗ ਹੋ ਜਾਂਦੀਆਂ ਇਹਨਾਂ ਦੀਆਂ, ਕਿਉਂਕਿ ਉਹ ਵਾਪਸ ਜਾਂਦਾ ਉੱਥੇ, ਉੱਥੇ ਜਾ ਕੇ ਕਈ ਵਾਰੀ ਲੀਡਰ ਬਣ ਜਾਂਦਾ, ਲੀਡਰ ਬਣਦਾ ਜਾਂ ਮਤਲਬ ਹਰ ਪਾਸਿਓਂ ਇਹਦਾ ਫਾਇਦਾ ਆ। ਹੁਣ ਜਿਹੜਾ ਰੌਲਾ ਰੱਪਾ ਪਿਆ ਹੈ, ਟਰੰਪ ਐਡਮਿਨਿਸਟ੍ਰੇਸ਼ਨ ਇਹਨੂੰ ਕ੍ਰੈਕਡਾਊਨ ਕਰ ਰਹੇ ਆ ਇਹ ਸਾਰੇ ਕੁਝ ਦੇ ਉੱਤੇ, ਤੇ ਰੌਲਾ ਪਿਆ ਜਿਹੜਾ ਹਾਰਵਰਡ ਯੂਨੀਵਰਸਿਟੀ ਦੀ ਕਿ ਇਹ ਅੰਤਰਰਾਸ਼ਟਰੀ ਸਟੂਡੈਂਟ ਐਡਮਿਟ ਨਹੀਂ ਕਰ ਸਕਦੇ, ਹਾਲਾਂਕਿ ਉਹਨੂੰ ਇੱਕ ਜੱਜ ਨੇ ਵਕਤੀ ਤੌਰ ਦੇ ਉੱਤੇ ਬਲੌਕ ਕਰ ਦਿੱਤਾ ਉਸ ਫੈਸਲੇ ਨੂੰ, ਪਰ ਸਿੱਧਾ ਸਿੱਧਾ ਇਹਨੂੰ ਟਾਰਗੇਟ ਕੀਤਾ ਜਾ ਰਿਹਾ। ਜੇ ਇਹ ਹੋ ਜਾਂਦਾ ਤੇ ਅਮਰੀਕਾ ਦੇ ਵਿੱਚ ਅੰਤਰਰਾਸ਼ਟਰੀ ਸਟੂਡੈਂਟਾਂ ਦਾ ਆਉਣਾ ਘਟੂਗਾ, ਡਰਨਗੇ ਲੋਕ ਆਉਣ ਤੋਂ, ਤੇ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਮਾੜਾ ਅਸਰ ਸਾਰੇ ਪ੍ਰਬੰਧ ਦੇ ਉੱਤੇ ਪੈ ਸਕਦਾ। ਕੁਝ ਸਟੂਡੈਂਟ ਜਿਹੜੇ ਨੇ ਉਹਨਾਂ ਦੇ ਵੀਜ਼ਾ ਇਸ਼ੂਸ ਨੇ, ਕੁਝ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆ ਉਹਨਾਂ ਦੇ ਵੀਜ਼ਾ ਕੈਂਸਲ ਕੀਤੇ ਗਏ ਆ ਜਾਂ ਕੁਝ ਨੂੰ ਡਿਟੇਨ ਕੀਤਾ ਗਿਆ, ਕਿਉਂਕਿ ਰੌਲਾ ਉਹੀ ਹੈ ਜਿਹੜੇ ਪ੍ਰੋ ਪੈਲਸਟੀਨੀਅਨ ਪ੍ਰੋਟੈਸਟ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਸਰਕਾਰ ਕਹਿੰਦੀ ਆ ਤੁਸੀਂ ਅਮਰੀਕਾ ਦੇ ਵਿੱਚ ਆਏ ਆ, ਪੜ੍ਹਨ ਆਏ ਆ, ਪੜ੍ਹੋ ਤੇ ਜਾਓ। ਦੂਜੀ ਗੱਲ ਇਹ ਆ ਵੀ ਜੇ ਤੁਸੀਂ ਅਮਰੀਕਾ ਦੇ ਵਿੱਚ ਪੜ੍ਹਨ ਆਏ ਤੇ ਤੁਹਾਡੇ ਜਿਹੜੇ ਰਾਜਨੀਤਿਕ ਵਿਚਾਰ ਆ ਉਹ ਲਗਭਗ ਅਮਰੀਕਾ ਦੇ ਵਿਚਾਰਾਂ ਨਾਲ ਮੇਲ ਖਾਣੇ ਚਾਹੀਦੇ ਆ। ਜਿਹਦਾ ਮਤਲਬ ਇਹ ਆ ਕਿ ਜਿਹਨੂੰ ਅਮਰੀਕਾ ਕਹਿ ਰਿਹਾ ਕਿ ਇਹ ਦੇਸ਼ ਗਲਤ ਆ ਤੇ ਉਹ ਗਲਤ ਆ, ਉਹ ਦੇਸ਼ ਆਪਣੇ ਥਾਂ ਦੇ ਉੱਤੇ ਹੋਰ ਵਿਚਾਰ ਰੱਖ ਸਕਦਾ ਆ, ਪਰ ਜੇ ਅਮਰੀਕਾ ਕਿਸੇ ਗਰੁੱਪ ਨੂੰ ਕਹਿ ਰਿਹਾ ਕਿ ਅੱਤਵਾਦੀ ਜਥੇਬੰਦੀ ਆ ਤਾਂ ਉਹਨੂੰ ਅੱਤਵਾਦੀ ਜਥੇਬੰਦੀ ਹੀ ਕਹਿਣਾ ਪਊਗਾ, ਨਾ ਕਿ ਉਹਦੇ ਹੱਕ 'ਚ ਤੁਸੀਂ ਨਾਅਰੇ ਜਾਂ ਮੁਜ਼ਾਹਰੇ ਕਰ ਸਕਦੇ ਆ। ਤੇ ਜੇ ਤੁਸੀਂ ਕਰਦੇ ਆ ਫਿਰ ਆਹੀ ਹੋਊਗਾ ਜੋ ਇਹਨਾਂ ਨੇ ਹਾਰਵਰਡ ਯੂਨੀਵਰਸਿਟੀ ਦੇ ਨਾਲ ਕੀਤਾ। ਇਹ ਹੁਣ ਜਿਹੜਾ ਕਨਫਲਿਕਟ ਆ, ਜਿਹੜਾ ਟਕਰਾਅ ਆ, ਇੱਕ ਪਾਸੇ ਉਹ ਧਿਰ ਕਹਿੰਦੀ, ਕਿਉਂਕਿ ਫਿਰ ਅਸੀਂ ਕਹਿੰਦੇ ਕਿ ਜਿਹੜੇ ਸਟੂਡੈਂਟ ਨੇ ਇਹ ਬਹੁਤ ਮਤਲਬ ਵੱਡੇ ਪੱਧਰ ਦੇ ਉੱਤੇ ਪੜ੍ਹਦੇ ਆ, ਵੱਡੀਆਂ ਕਲਾਸ, PhD ਜਾਂ ਉਸ ਕਿਸਮ ਦੀ ਪੜ੍ਹਾਈ ਵੀ ਕਰਦੇ ਆ, ਉਹਨਾਂ ਦੇ ਇੱਕ ਬਹੁਤ ਵੱਖਰੇ ਵਿਚਾਰ ਹੋ ਸਕਦੇ ਆ। ਉਹ ਹੁਣ ਇੱਥੇ ਉਹ ਕਹਿੰਦੇ ਵੀ ਅਸੀਂ ਅਮਰੀਕਾ 'ਚ ਸਾਨੂੰ ਬੋਲਣ ਦੀ ਆਜ਼ਾਦੀ ਆ, ਤੇ ਅਮਰੀਕਾ ਕਹਿੰਦਾ ਜਾਂ ਅਮਰੀਕਾ ਦੀ ਸਰਕਾਰ ਕਹਿੰਦੀ ਆ ਕਿ ਇਹ ਬੋਲਣ ਦੀ ਆਜ਼ਾਦੀ ਦੇ ਨਾਂ ਥੱਲੇ ਅਸੀਂ ਤੁਹਾਨੂੰ ਉਹਨਾਂ ਲੋਕਾਂ ਦੀ ਸਪੋਰਟ ਕਰਨ ਦੀ ਆਗਿਆ ਨਹੀਂ ਦੇ ਸਕਦੇ ਜਿਨ੍ਹਾਂ ਨੂੰ ਅਸੀਂ ਗਲਤ ਕਹਿੰਦੇ ਆ। ਹੁਣ ਇਹਦਾ ਡੈਮੇਜ ਲੌਂਗ ਟਰਮ ਦੇ ਵਿੱਚ ਹੋ ਸਕਦਾ ਜੇ ਅੰਤਰਰਾਸ਼ਟਰੀ ਸਟੂਡੈਂਟ ਇਹਨਾਂ ਯੂਨੀਵਰਸਿਟੀਆਂ ਤੋਂ ਬਾਹਰ ਧੱਕੇ ਗਏ। ਇਹਦੇ ਨਾਲ ਪੈਸੇ ਦਾ ਸਿੱਧਾ ਲਾਸ, ਮਤਲਬ 44 ਬਿਲੀਅਨ ਡਾਲਰ ਬਹੁਤ ਵੱਡੀ ਰਕਮ ਆ। ਦੂਜਾ, ਜਿਹੜਾ ਰਿਸਰਚ ਦੇ ਵਿੱਚ ਇਹਨਾਂ ਨੇ ਕਰਨਾ ਸੀ ਜਾਂ ਜੋ ਕੁਝ ਹੋ ਰਿਹਾ ਸੀ, ਉਹਦੇ ਵਿੱਚ ਬਿਹਾਈਂਡ ਚਲੇ ਜਾਣਗੇ। ਤੀਜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਯੂਨੀਵਰਸਿਟੀਆਂ ਅਟਰੈਕਟ ਕਰਨ ਦੇ ਵਿੱਚ ਕਿਤੇ ਨਾ ਕਿਤੇ ਪਿੱਛੇ ਰਹਿ ਸਕਦੇ। ਅਗਲੀ ਗੱਲਬਾਤ ਦੋਸਤੋ ਡਾਕਟਰਾਂ ਦੇ ਇੰਸ਼ੋਰੈਂਸ ਦੇ ਮਾਮਲੇ 'ਚ ਆ। ਡਾਕਟਰਾਂ ਦੇ ਇੰਸ਼ੋਰੈਂਸ ਦਾ ਮਾਮਲਾ ਇਹ ਆ ਕਿ ਜਿਹੜੀਆਂ ਬੰਦਾ ਇੰਸ਼ੋਰੈਂਸ ਕਰਾਉਂਦਾ ਤੇ ਕੰਪਨੀ ਉਹਨੂੰ ਦਵਾਈ ਲੈਂਦਾ ਤੇ ਉਹ ਫਿਰ ਕੰਪਨੀ ਉਹਨੂੰ ਕਹਿੰਦੀ ਜੀ ਠੀਕ ਆ। ਇੱਕ ਦਵਾਈ ਬਹੁਤ ਪਿਛਲੇ ਸਮੇਂ ਦੇ ਵਿੱਚ ਚਰਚਾ ਦੇ ਵਿੱਚ ਆਈ ਆ, ਜਿਹੜੀ ਭਾਰ ਘਟਾਉਣ ਵਾਲੀ ਆ। ਵੈਸੇ ਸ਼ੂਗਰ ਦੀ ਦਵਾਈ ਆ ਇਹ, ਪਰ ਭਾਰ ਘਟਾਉਣ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਤੇ ਇਹਨੂੰ ਵਰਤਿਆ ਗਿਆ, ਜਿਨ੍ਹਾਂ ਦੇ ਵਿੱਚ ਓਜ਼ੈਂਪਿਕ ਇੱਕ ਨਾਂ ਸੀ। ਉਹ ਦਵਾਈ ਲੋਕਾਂ ਨੇ ਲਈ ਭਾਰ ਘਟਾਉਣ ਦੇ ਲਈ ਤੇ ਉਹਨੇ ਕੰਮ ਬਹੁਤ ਵਧੀਆ ਕੀਤਾ, ਭਾਰ ਘਟ ਗਿਆ। ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਹੈਗਾ ਕਿ ਉਹ ਚਰਚਾ ਬਹੁਤ ਹੋ ਗਈ ਵੀ ਇਹਦੇ ਸਾਈਡ ਇਫੈਕਟ ਆ, ਮਤਲਬ ਲੋਕਾਂ ਦੀ ਮੰਗ ਇੰਨੀ ਵੱਧ ਗਈ ਵੀ ਬਹੁਤ ਜ਼ਿਆਦਾ ਮੰਗ ਵੱਧ ਗਈ। ਹੁਣ ਇਹਦੇ ਨਾਲ ਹੋਇਆ ਕੀ? ਪਰ ਜਿਹੜੀਆਂ ਕੰਪਨੀਆਂ ਕਵਰ ਨਹੀਂ ਕਰਦੀਆਂ ਇੰਸ਼ੋਰੈਂਸ, ਭਾਰ ਘਟਾਉਣ ਦੇ ਲਈ ਦਵਾਈ ਇਹ 1000 ਕੁ ਡਾਲਰ ਦੀ ਮਹੀਨੇ ਦੀ ਪੈਂਦੀ ਜੇ ਤੁਸੀਂ ਭਾਰ ਘਟਾਉਣਾ। ਇਹ ਡਾਕਟਰ ਜਿਹੜੇ ਨੇ ਉਹ ਰੈਕਮੈਂਡ ਕਰਦੇ, ਲਿਖ ਕੇ ਦੇ ਦਿੰਦੇ ਆ, ਪਰ ਕੰਪਨੀ ਜਿਹੜੀ ਆ ਉਹ ਨਾ ਕਰ ਦਿੰਦੀ ਆ ਵੀ ਨਹੀਂ ਜੀ, ਅਸੀਂ ਇਹਨੂੰ ਕਵਰ ਨਹੀਂ ਕਰਦੇ। $1000 ਬੰਦੇ ਨੂੰ ਕੋਲੋਂ ਦੇਣਾ ਪੈਂਦਾ। ਕਈ ਲੋਕ ਤਾਂ ਦੇ ਦਿੰਦੇ ਆ, ਪਰ ਕਈ ਲੋਕ ਫਿਰ ਇਹਦੇ ਵਿੱਚ, ਹੁਣ ਇਹਦੇ 'ਚ ਹੈ ਕੀ ਆ ਕਿ ਡਾਕਟਰ ਇੱਕ ਤਰੀਕੇ ਦੇ ਨਾਲ ਇੰਸ਼ੋਰੈਂਸ ਐਕਸਪਰਟ ਬਣ ਗਿਆ। ਡਾਕਟਰ ਉਹ ਮਤਲਬ ਢੰਗ ਤਰੀਕੇ ਜੇ ਵਰਤ ਕੇ ਇਧਰਲੇ ਪਾਸੇ ਚੱਲ ਰਹੇ ਆ। ਡਾਕਟਰ ਉਹਨੂੰ ਮੈਨੇਜ ਕਰ ਰਹੇ ਇੰਸ਼ੋਰੈਂਸ ਨੂੰ। ਮੰਨ ਲਓ ਉਹਨਾਂ ਨੇ ਕਹਿਤਾ ਜੀ ਇਹ ਤੁਸੀਂ ਕਿਉਂ ਦਿੱਤੀ ਇਹਨੂੰ, ਹਨਾ, ਵੀ ਇਹ ਅਸੀਂ ਡਿਨਾਈ ਕਰਤੀ, ਇਹਨੂੰ ਤਾਂ ਲੋੜ ਹੀ ਨਹੀਂ ਸੀ ਇਸ ਚੀਜ਼ ਦੀ, ਇਹਨੂੰ ਤਾਂ ਕੁਛ ਹੋਰ ਕਰਨਾ ਚਾਹੀਦਾ ਜਾਂ ਫਲਾਣੀ ਦਵਾਈ ਦੇਣੀ ਚਾਹੀਦੀ ਸੀ। ਉਹ ਡਾਕਟਰ ਫਿਰ ਦੇਖ ਰਹੇ ਆ ਅਮਰੀਕਾ ਦੇ ਵਿੱਚ ਵੀ ਇਹਨੂੰ ਇਹ ਜਿਹੜੀ ਇੰਸ਼ੋਰੈਂਸ ਕੰਪਨੀ ਆ, ਇਹ ਕਿਹੜੀ ਦਵਾਈ ਦੇ ਫੇਵਰ ਦੇ ਵਿੱਚ ਆ। ਓਕੇ, ਜੇ ਓਜ਼ੈਂਪਿਕ ਆ ਜਾਂ ਵਗੀਵੋ ਜਿਹੜੀ ਇਹੋ ਦੂਜੀ ਆ ਇੱਕ, ਉਹਨੂੰ ਕਰਕੇ ਉਹ ਲਿਖ ਦਿੰਦੇ ਆ, ਉਹਨੂੰ ਕਰਕੇ ਉਹ ਲਿਖ ਦਿੰਦੇ ਆ। ਉਧਰੋਂ ਇੰਸ਼ੋਰੈਂਸ ਵਾਲੇ ਡਾਕਟਰ ਨੂੰ ਲਿਖ ਕੇ ਭੇਜਦੇ ਆ। ਡਾਕਟਰ ਪੇਸ਼ੈਂਟ ਦੇ ਬਿਹਾਫ ਤੇ ਉਹਨਾਂ ਨੂੰ ਦੱਸ ਰਹੇ ਆ ਕਿ ਜਿਹੜੀਆਂ ਆਥੋਰਾਈਜੇਸ਼ਨ ਸਬਮਿਟ ਕਰ ਰਹੇ ਆ ਜਾਂ ਅਪੀਲ ਕਰ ਰਹੇ ਆ। ਮੰਨ ਲਓ ਉਹਨਾਂ ਨੇ ਡਿਨਾਈ ਕਰਤਾ, ਡਾਕਟਰ ਅਪੀਲ ਕਰ ਦਿੰਦਾ, ਨਹੀਂ ਜੀ, ਇਹਨਾਂ ਨੂੰ ਇਹ ਚਾਹੀਦੀ ਸੀ। ਪ੍ਰਸਕ੍ਰਿਪਸ਼ਨ ਜਿਹੜੀਆਂ ਸਵਿਚ ਕਰ ਰਹੇ ਆ, ਆਹ ਦਵਾਈ ਨੂੰ ਮਨਜ਼ੂਰੀ ਨਹੀਂ ਮਿਲ ਰਹੀ, ਓਕੇ, ਇਹਦੀ ਥਾਂ ਦੇ ਉੱਤੇ ਆਹ ਲੈ ਲਓ। ਮਤਲਬ ਜਿਹੜਾ ਕੰਮ ਡਾਕਟਰ ਦਾ ਹੈ ਨਹੀਂ, ਉਹ ਵੀ ਉਹ ਕਰ ਰਹੇ ਆ। ਕਈ ਵਾਰੀ ਪੇਸ਼ੈਂਟ ਨੂੰ ਕਹਿ ਰਿਹਾ ਕਿ ਭਾਈ ਤੂੰ ਆਪਣੇ ਕੋਲੋਂ ਪੈਸੇ ਦੇ ਦੇ, ਵੀ ਮਤਲਬ ਆਊਟ ਆਫ ਪਾਕਟ ਪੇ ਕਰ ਦੇ। ਇਹ ਬਹੁਤ ਟੇਢਾ, ਗੁੰਝਲਦਾਰ ਤੇ ਪੇਸ਼ੈਂਟ ਨੂੰ ਉਸ ਟਰੀਟਮੈਂਟ ਦੇ ਲਈ ਯੋਗ ਬਣਾਉਣਾ ਤੇ ਜਿਹੜਾ ਇੰਸ਼ੋਰੈਂਸ ਕੰਪਨੀ ਉਹਦੀ ਦਵਾਈ ਪੇ ਕਰੇ, ਇਹਦੇ ਵਿੱਚ ਸਾਰਾ ਤਾਣਾ ਬਾਣਾ ਬਹੁਤ ਟੇਢੇ ਤਰੀਕੇ ਨਾਲ ਉਲਝਿਆ ਆ, ਖਾਸ ਤੌਰ ਤੇ ਭਾਰ ਘਟਾਉਣ ਵਾਲੀ ਦਵਾਈ ਨਾਲ। ਜੇ ਤੇ ਹੁਣ ਡਾਕਟਰ ਨੇ ਕਹਿ ਤਾ ਵੀ ਇਹ ਭਾਈ ਇਹਦੀ ਹਾਲਤ ਮਾੜੀ ਆ, ਨਾ ਇਹ ਹਿੱਲ ਸਕਦਾ, ਨਾ ਜ਼ਿਆਦਾ ਕੁਛ ਐਕਸਰਸਾਈਜ਼ ਕਰ ਸਕਦਾ, ਵੀ ਕਰੂਗਾ ਭਾਰ ਇੰਨਾ ਜ਼ਿਆਦਾ ਹੋ ਗਿਆ, ਨੁਕਸਾਨ ਹੋਊਗਾ, ਇਸ ਕਰਕੇ ਇਹਨੂੰ ਦਵਾਈ ਦੇ ਕੇ ਪਤਲਾ ਕਰ ਲਓ, ਬਾਅਦ ਦੇ ਵਿੱਚ ਇਹ ਆਪਣੇ ਆਪ ਨੂੰ ਮੇਨਟੇਨ ਕਰ ਲਵੇ। ਉਸ ਕੇਸ 'ਚ ਤਾਂ ਇੰਸ਼ੋਰੈਂਸ ਕੰਪਨੀ ਕਹਿ ਸਕਦੀ। ਹੁਣ ਇੱਕ ਚੰਗਾ ਭਲਾ ਬੰਦਾ ਵੈਸੇ ਹੀ ਖਾਈ ਜਾਂਦਾ, ਉਹ ਭਾਰ ਘਟਾਉਂਦਾ ਹੀ ਨਹੀਂ ਆਪਣਾ, ਜਾਂ ਉਹਨਾਂ ਉਹ ਵਰਕਆਊਟ ਸੈਰ ਸੂਰ ਕਰਦਾ ਨਹੀਂ, ਉੱਥੇ ਫਿਰ ਇੰਸ਼ੋਰੈਂਸ ਕੰਪਨੀ ਕਹਿੰਦੀ ਵੀ ਇਹ ਆਪਣੀ ਹਿੱਲ ਜੁਲ ਕਰਕੇ ਭਾਰ ਘਟਾ ਲਏ, ਅਸੀਂ ਨਹੀਂ ਦੇਣੇ ਇਹ ਪੈਸੇ। ਉੱਥੇ ਡਾਕਟਰ ਜਿਹੜੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਕੰਮ ਦੇ ਵਿੱਚ ਹੈਲਪ ਕਰ ਰਹੇ ਆ। ਬਹੁਤੇ ਡਾਕਟਰ ਜਿਹੜੇ ਆ ਉਹ ਇੰਸ਼ੋਰੈਂਸ ਦਾ ਕੰਮ, ਖਾਸ ਕਰਕੇ ਜਿਹੜੇ ਇਹ ਓਬੈਸਿਟੀ ਨੂੰ ਡੀਲ ਕਰਨ ਵਾਲੇ ਨੇ ਅਮਰੀਕਾ ਦੇ ਵਿੱਚ, weight loss drugs ਜਿਹੜੇ ਆ ਉਹ, ਹਾਲਾਂਕਿ ਉਹ ਡਾਕਟਰ ਟ੍ਰੇਨਡ ਨਹੀਂ ਹੈ ਇਸ ਕੰਮ ਦੇ ਲਈ, ਪਰ ਫਿਰ ਵੀ ਕਿਉਂਕਿ ਮਹਿੰਗੀਆਂ ਬਹੁਤ ਆ, GLP-1 drugs ਕਹਿੰਦੇ ਆ, ਵਿਗੋਵੀ ਤੇ ਜਿਹੜੀ ਜ਼ੈਪਬਾਉਂਡ ਆ, ਇਹ $1000 ਦੇ ਕਰੀਬ ਮਹੀਨੇ ਦੀ ਪੈਂਦੀ ਆ ਤੇ ਲੋਕਾਂ ਦੇ ਲਈ ਅਫੋਰਡ ਕਰਨਾ ਔਖਾ ਹੋਇਆ। ਇੰਸ਼ੋਰੈਂਸ ਆਮ ਤੌਰ ਦੇ ਉੱਤੇ ਨਾ ਕਰ ਦਿੰਦੇ ਆ। ਇਹ ਜਿਹੜੇ ਡਿਨਾਈਲ ਆ, 62% ਪ੍ਰਸਕ੍ਰਿਪਸ਼ਨਸ weight loss drugs ਦੇ ਲਈ ਹੋਈਆਂ, ਸਿਰਫ 28% ਨੂੰ ਉਹਨਾਂ ਨੇ ਥਰੂ ਕੀਤਾ ਜਾਂ ਕਹਿ ਲਓ ਮਨਜ਼ੂਰ ਕੀਤਾ। ਲੋਕ ਕੈਸ਼ ਪੇ ਕਰ ਰਹੇ ਆ ਕਿਉਂਕਿ ਇਹਨੂੰ ਇਹ ਮੰਨਦੇ ਨਹੀਂ। ਉਸ ਕੇਸ ਦੇ ਵਿੱਚ ਇੱਕ ਕ੍ਰੀਏਟਿਵ ਹੋ ਗਏ ਕਹਿ ਲਓ ਡਾਕਟਰ ਵੀ, ਉਹਨਾਂ ਨੇ ਜੁਗਾੜ ਲਾਉਣੇ ਸ਼ੁਰੂ ਕਰ ਦਿੱਤੇ ਇੱਕ ਤਰੀਕੇ ਦੇ ਨਾਲ। ਡਾਕਟਰ ਕਈ ਵਾਰੀ ਉਹ ਜਿਹੜੀ ਡਾਇਬਟੀਜ਼ ਜਿਹੜਾ ਉਹਦਾ ਵਰਜਨ ਆ, ਉਹ ਡਰੱਗ ਦਾ ਲਿਖ ਦਿੰਦੇ ਆ ਛੋਟੀ ਡੋਜ਼ ਦੇ ਵਿੱਚ ਪੇਸ਼ੈਂਟ ਦੀ ਮਦਦ ਕਰਨ ਦੇ ਲਈ, ਕਲਿੱਕ ਕਾਊਂਟਿੰਗ ਕਹਿੰਦੇ ਆ ਇਹਨੂੰ। ਇੰਸ਼ੋਰੈਂਸ ਰੂਲ ਬਦਲ ਰਹੇ ਆ ਔਰ ਉਹ ਲਗਾਤਾਰ ਬਦਲ ਰਹੇ ਆ। ਇੰਸ਼ੋਰੈਂਸ ਕੰਪਨੀਆਂ ਸਵਿਚ ਕਰ ਰਹੀਆਂ ਕਿਹੜੀ ਡਰੱਗ ਨੂੰ ਕਵਰ ਕਰਨਾ, ਕਿਹੜੀ ਨੂੰ ਨਹੀਂ ਕਰਨਾ। ਜਿਵੇਂ CVS ਆ, ਉਹ ਪ੍ਰੈਫਰ ਕਰਦਾ ਵਿਗੋਵੀ ਨੂੰ ਤੇ ਜ਼ੈਪਬਾਉਂਡ ਨੂੰ ਉਹ ਨਹੀਂ ਮਨਜ਼ੂਰ ਕਰਦੇ। ਕੰਮ ਉਹੀ ਆ, ਦਵਾਈ ਉਹੀ ਆ, ਭਾਵੇਂ ਕਿ ਜ਼ੈਪਬਾਉਂਡ ਜਿਹੜੀ ਆ ਲੋਕਾਂ ਨੂੰ ਕਾਫੀ ਜ਼ਿਆਦਾ ਹੈਲਪ ਕਰ ਚੁੱਕੀ ਆ। ਕੁਛ ਜਿਹੜੇ ਇੰਸ਼ੋਰਰ ਨੇ ਉਹਨਾਂ ਨੇ ਇਹਨੂੰ ਕਵਰ ਕਰਨਾ ਹੀ ਬੰਦ ਕਰ ਦਿੱਤਾ। ਡਰੱਗ ਹੈਲਥ ਜਿਹੜਾ ਪਲਾਨਸ ਨੇ ਉਹ ਜਿਹੜੇ ਨਾਰਥ ਕੈਰੋਲਾਈਨਾ ਦੇ ਵਿੱਚ ਜਾਂ ਕੋਲੋਰਾਡੋ ਦੇ ਵਿੱਚ ਆ, ਉਹ GLP-1 ਨੂੰ ਪੇ ਹੀ ਨਹੀਂ ਕਰਦੇ ਕਿਉਂਕਿ ਇਹਦੀਆਂ ਕੀਮਤਾਂ ਬਹੁਤ ਵਧ ਗਈਆਂ। ਉਹਨਾਂ ਨੇ ਆਪਣਾ ਸਾਰਾ ਹਿਸਾਬ ਕਿਤਾਬ ਬਦਲ ਲਿਆ। ਜਿਹੜੇ ਡਰੱਗ ਬਣਾਉਣ ਵਾਲੇ ਨੇ ਉਹ ਡਿਸਕਾਊਂਟ ਦੇ ਰਹੇ ਆ। ਜਿਹੜੀਆਂ ਮਹਿੰਗੀਆਂ ਕੰਪਨੀਆਂ ਆ, ਐਲੀ ਲਿਲੀ ਵਰਗੀਆਂ ਜਾਂ ਜਿਹੜੀਆਂ ਨੋਵੋ ਨੋਵਾਰਡਿਸਕ ਵਰਗੀਆਂ ਆ, ਉਹ ਜਿਹੜਾ ਸਿੱਧਾ ਮਰੀਜ਼ਾਂ ਨੂੰ ਦਵਾਈ ਵੇਚਣ ਲੱਗ ਪਈਆਂ ਘੱਟ ਰੇਟ ਦੇ ਉੱਤੇ। ਮਤਲਬ ਭਾਵੇਂ ਵੇਚ ਤੇ ਉਹ ਘੱਟ ਰੇਟ ਤੇ ਰਹੇ ਆ, ਪਰ ਫੇਰ ਵੀ ਇਹ ਮਤਲਬ 500 ਤੋਂ ਲੈ ਕੇ ਤੇ 5-6 ਹਜ਼ਾਰ ਡਾਲਰ ਸਾਲ ਦਾ ਕਈ ਵਾਰੀ ਲੱਗ ਜਾਂਦਾ ਉਹਦੇ ਉੱਤੇ। ਤੇ ਹਰ ਇੱਕ ਹੁਣ ਸਿਸਟਮ ਨਾਲ ਫਾਈਟ ਨਹੀਂ ਕਰ ਸਕਦਾ ਇੰਸ਼ੋਰੈਂਸ ਕੰਪਨੀ ਨੇ ਜਾਂ ਉਹ ਸਾਰੇ ਚੀਜ਼ ਦੇ ਨਾਲ। ਮਤਲਬ ਬੇਸਿਕਲੀ ਹੈਲਥ ਇਨਇਕੁਐਲਿਟੀ ਬਹੁਤ ਜ਼ਿਆਦਾ ਪੈਦਾ ਹੋ ਰਹੀ ਹੈ। ਹੈਲਥ ਇਨਇਕੁਐਲਿਟੀ ਦਾ ਮਤਲਬ ਇਹ ਆ ਕਿ ਬੰਦਾ ਇੱਕ ਨੂੰ ਫਾਇਦਾ ਮਿਲ ਰਿਹਾ, ਇੱਕ ਨੂੰ ਫਾਇਦਾ ਨਹੀਂ ਮਿਲ ਰਿਹਾ। ਇੱਕ ਦੀ ਪਹੁੰਚ ਆ ਜਾਂ ਇੱਕ ਕੋਲੇ ਪੈਸਾ ਆ, ਉਹ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਮੈਨੇਜ ਕਰ ਰਿਹਾ, ਦੂਜਾ ਜਿਹੜਾ ਉਹ ਮਤਲਬ weight loss ਦੇ ਵਿੱਚ ਪਿੱਛੇ ਰਹਿ ਜਾਂਦਾ।
ਅਗਲੀ ਗੱਲਬਾਤ ਦੋਸਤੋ ਪੈਂਡੈਮਿਕ ਬਾਰੇ ਆ। ਪੈਂਡੈਮਿਕ ਬਾਰੇ ਦੀ, ਪੈਂਡੈਮਿਕ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸਟੂਡੈਂਟ ਲੋਨ ਸੀਗਾ। ਅਮਰੀਕਾ ਦੇ ਵਿੱਚ ਜਿਹੜੇ ਕ੍ਰੈਡਿਟ ਸਕੋਰ ਆ ਲੋਕਾਂ ਦਾ, ਇਸ ਸਾਲ ਦੇ ਵਿੱਚ ਇਹਨਾਂ ਮਹੀਨਿਆਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਡਿੱਗਿਆ। ਕ੍ਰੈਡਿਟ ਸਕੋਰ ਆਪਾਂ ਸਾਰੇ ਜਾਣਦੇ ਹਾਂ, 6.5 ਤੋਂ ਉੱਤੇ ਠੀਕ ਠਾਕ ਮੰਨਿਆ ਜਾਂਦਾ, 700 ਤੱਕ, ਤੇ ਇਹਦਾ ਅੱਗੇ ਫਿਰ ਉਹਦਾ ਹਿਸਾਬ ਕਿਤਾਬ ਹੁੰਦਾ, ਜੇ ਤੁਸੀਂ ਨਹੀਂ ਪੇ ਕਰਦੇ ਆਪਣੇ ਬਿੱਲ ਟਾਈਮ ਸਿਰ ਜਾਂ ਕੋਈ ਪੇਮੈਂਟ ਪਈ ਰਹਿ ਜੇ ਜਾਂ ਕੋਈ ਕਲੈਕਸ਼ਨ ਹੋ ਜੇ, ਕ੍ਰੈਡਿਟ ਸਕੋਰ ਥੱਲੇ ਚਲੇ ਜਾਂਦਾ। ਇਹ ਕ੍ਰੈਡਿਟ ਸਕੋਰ ਥੱਲੇ ਬਹੁਤ ਛੇਤੀ ਜਾਂਦਾ, 100-150 ਪੁਆਇੰਟ ਤੁਹਾਡਾ ਮਹੀਨੇ 'ਚ ਹੀ ਥੱਲੇ ਜਾ ਸਕਦਾ, ਤੇ 150 ਪੁਆਇੰਟ ਜੇ ਥੱਲੇ ਚਲੇ ਗਿਆ, ਉੱਪਰ ਆਉਣ ਨੂੰ ਕਈ ਵਾਰੀ 5 ਸਾਲ ਲੱਗ ਜਾਂਦੇ ਆ। ਅਮਰੀਕਾ ਦੇ ਵਿੱਚ ਬਹੁਤ ਬੁਰੀ ਹਾਲਤ ਹੋਈ ਹੈ ਇਸ ਵੇਲੇ ਕ੍ਰੈਡਿਟ ਸਕੋਰ ਥੱਲੇ ਜਾਣ ਦੀ। ਉਹ ਹੋਈ ਕਿਉਂ ਆ? ਉਹਦੇ ਵਿੱਚ ਇੱਕ ਸਟੂਡੈਂਟ ਲੋਨ ਪੈਂਡੈਮਿਕ ਵਾਲਾ ਮਾਮਲਾ। ਪੈਂਡੈਮਿਕ ਦੇ ਵਿੱਚ ਇਹਨਾਂ ਨੇ ਸਟੂਡੈਂਟ ਲੋਨ ਨੂੰ ਪੌਜ਼ ਕਰਤਾ ਵੀ ਕੋਈ ਗੱਲ ਨਹੀਂ, ਸਾਰਿਆਂ ਦਾ ਮੰਦਾ ਆ, ਤੁਸੀਂ ਪੈਸੇ ਪੂਹੇ ਨਾ ਦਿਓ ਵਾਪਸ। 2020 ਦੇ ਵਿੱਚ ਇਹ ਕਰ ਦਿੱਤਾ ਤੇ ਇਹਨਾਂ ਨੇ ਕਿਹਾ 3 ਸਾਲ ਚੱਲਦਾ ਰਿਹਾ। ਸਤੰਬਰ 2023 ਦੇ ਵਿੱਚ ਖਤਮ ਹੋ ਗਿਆ। ਫਿਰ ਉਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, 12 ਮਹੀਨੇ ਦਾ ਹੋਰ ਜਿਹੜਾ ਔਨ ਰੈਂਪ ਡਿਲੇ ਸੀਗਾ ਉਹ ਦੇ ਦਿੱਤਾ, ਤੇ ਕਰਦੇ ਕਰਾਉਂਦੇ ਪਿਛਲੇ ਸਾਲ ਅਕਤੂਬਰ 2024 ਦੇ ਵਿੱਚ ਸਟੂਡੈਂਟ ਲੋਨ ਜਿਹੜਾ ਸੀਗਾ ਪੌਜ਼, ਉਹ ਖਤਮ ਹੋ ਗਿਆ। ਹੁਣ 24 ਤੋਂ ਬਾਅਦ ਕਈ ਲੋਕਾਂ ਨੂੰ ਤੇ ਪਤਾ ਹੀ ਨਹੀਂ ਲੱਗਾ ਵੀ ਅਸੀਂ ਪੇਮੈਂਟ ਦੇਣੀ ਹੈ ਸਟੂਡੈਂਟ ਲੋਨ ਦੀ ਕਿ ਨਹੀਂ ਦੇਣੀ। ਉਹ ਐਸੇ ਹਿਸਾਬ ਕਿਤਾਬ 'ਚ ਉਲਝ ਗਏ ਤੇ ਜਿਹੜੀਆਂ ਉਹ ਕ੍ਰੈਡਿਟ ਬਿਊਰੋ ਨੂੰ ਰਿਪੋਰਟ ਹੋਣ ਲੱਗ ਪਈ ਕਿ ਜਿਹੜੀ ਇਹ ਨਹੀਂ ਪੈਸੇ ਆ ਰਹੇ ਇਹਨਾਂ ਲੋਕਾਂ ਦੇ ਕੋਲੋਂ। ਉਹਦੇ ਤੋਂ ਬਾਅਦ ਫਿਰ ਕ੍ਰੈਡਿਟ ਸਕੋਰ ਲੋਕਾਂ ਦਾ ਥੱਲੇ ਜਾਣਾ ਸ਼ੁਰੂ ਹੋ ਗਿਆ। ਜਿਹੜੀਆਂ ਡੈਲੀਕੁਐਂਸੀਜ਼ ਨੇ, ਸਟੂਡੈਂਟ ਲੋਨ ਡੈਲੀਕੁਐਂਸੀ ਰੇਟ ਜਿਹੜਾ 1% ਤੋਂ ਥੱਲੇ ਹੁੰਦਾ, ਅੱਗੇ ਵੀ 1% ਤੋਂ ਘੱਟ ਲੋਕ ਹੁੰਦੇ ਆ ਜਿਹੜੇ ਸਟੂਡੈਂਟ ਲੋਨ ਨਹੀਂ ਦੇ ਸਕਦੇ ਤੇ ਫਿਰ ਉਹਨਾਂ ਦੀ ਚਿੱਠੀਆਂ ਚੁੱਠੀਆਂ ਪਾਉਣ ਤੋਂ ਬਾਅਦ ਵੀ ਨਹੀਂ ਦਿੰਦੇ। ਪਰ ਇਹ ਜਿਹੜਾ 8% ਦੇ ਉੱਤੇ ਇਸ ਸਾਲ ਦੇ ਕੁਆਟਰ ਪਹਿਲੇ ਦੇ ਵਿੱਚ, 2025 ਦੇ ਪਹਿਲੇ ਕੁਆਟਰ ਦੇ ਵਿੱਚ 8% ਤੱਕ ਚਲੇ ਗਿਆ। 50 ਲੱਖ ਦੇ ਕਰੀਬ ਜਿਹੜੇ ਬੋਰੋਵਰ ਸੀਗੇ, ਉਹ ਹੈਗੇ ਨੇ ਹੁਣ ਇਸ ਵੇਲੇ, ਉਹ ਆਪਣੀ ਪੇਮੈਂਟ ਤੋਂ ਪਿੱਛੇ ਨੇ, 50 ਲੱਖ। ਸਕੋਰ ਫਿਰ ਇਹਦੇ ਨਾਲ ਥੱਲੇ ਆਉਣਾ ਹੀ ਸੀ। ਸਕੋਰ ਜਿਹੜਾ ਇਸ ਤਰੀਕੇ ਦੇ ਨਾਲ ਥੱਲੇ ਆਇਆ, ਜਿਹੜਾ ਇਹਦਾ ਕ੍ਰੈਡਿਟ ਦਾ ਸੀਗਾ, ਇਹ 100 ਪੁਆਇੰਟ ਜਾਂ ਇਹ ਤੋਂ ਵੀ ਜ਼ਿਆਦਾ ਚਲੇ ਗਿਆ। 10 ਲੱਖ ਬੰਦੇ ਦਾ ਕ੍ਰੈਡਿਟ ਸਕੋਰ ਅਮਰੀਕਾ ਦੇ ਵਿੱਚ 150 ਪੁਆਇੰਟ ਥੱਲੇ ਚਲਿਆ ਗਿਆ ਸਿਰਫ ਆ ਪਹਿਲੇ ਕੁਆਟਰ 2025 ਦੇ ਵਿੱਚ। ਹੁਣ ਇਹ ਜਿਹੜਾ ਡ੍ਰੌਪ ਆ ਨਾ, ਇਹ ਬਹੁਤ ਵੱਡਾ ਆ 150 ਪੁਆਇੰਟ ਦਾ। ਇਹ ਮਤਲਬ ਜਦੋਂ ਕੋਈ ਬੈਂਕਰਪਸੀ ਫਾਈਲ ਕਰਦਾ ਨਾ, ਉਦੋਂ ਇੰਨਾ ਸਕੋਰ ਥੱਲੇ ਜਾਂਦਾ, ਤੇ ਇਹ ਉਹਦੇ ਬਰਾਬਰ ਹੀ ਸਮਝ ਲਓ ਵੀ ਇੰਨਾ ਨੁਕਸਾਨ ਹੋ ਗਿਆ।
ਹੁਣ ਉਹ ਬੰਦਾ ਪਹਿਲਾਂ ਬਹੁਤ ਗੁੱਡ ਬੋਰੋਵਰ ਸੀ, ਉਹਦਾ ਸਕੋਰ ਬਹੁਤ ਚੰਗਾ ਸੀ, ਉਹ ਕਹਿੰਦੇ ਬੰਦਾ ਹੀ ਕੋਈ ਨਹੀਂ ਇਹਦੇ ਵਰਗਾ। ਪਰ ਉਹਦੇ ਤੋਂ ਬਾਅਦ ਜਿਹੜਾ ਹੁਣ 620 ਇਹ ਆਮ ਤੌਰ ਦੇ ਉੱਤੇ ਜਿਹੜਾ ਉਹ ਲੈਵਲ ਜਿਹਾ ਮੰਨਦੇ ਆ, ਤੇ ਉਹਦੇ ਤੋਂ ਥੱਲੇ ਇਹ ਮਤਲਬ ਲੋਕ ਆ ਜਿਹੜੇ ਇੱਕ ਤਰੀਕੇ ਦੇ ਨਾਲ ਹਾਲਤ ਬਹੁਤ ਬੁਰੀ ਹੋ ਗਈ। ਜਿਹੜੇ ਲੋਕਾਂ ਨੂੰ ਰਿਅਲਾਈਜ਼ ਹੀ ਨਹੀਂ ਹੋਇਆ ਵੀ ਅਸੀਂ ਪੈਸੇ ਕਦੋਂ ਦੇਣੇ ਆ। ਹੁਣ ਇਹਦੇ ਨਾਲ ਹੋਇਆ ਕੀ? ਕ੍ਰੈਡਿਟ ਤੇ ਇੰਪੈਕਟ ਹੋਇਆ, ਜੀਡੀਪੀ ਅਮਰੀਕਾ ਦੇ ਉੱਤੇ ਵੀ ਅਸਰ ਪਿਆ ਇਹਦੇ ਨਾਲ ਜਾਂ ਪਊਗਾ ਜੀਡੀਪੀ ਉੱਤੇ, ਇਸ ਕਰਕੇ ਵੀ ਜਦੋਂ ਤੁਹਾਡਾ ਕ੍ਰੈਡਿਟ ਸਕੋਰ ਥੱਲੇ ਚਲੇ ਗਿਆ, ਉਹ ਵੀ ਇੰਨੇ ਮਿਲੀਅਨਸ ਦੇ ਵਿੱਚ ਲੋਕਾਂ ਦਾ ਕ੍ਰੈਡਿਟ ਸਕੋਰ ਥੱਲੇ ਚਲੇ ਗਿਆ, ਉਹ ਤੋਂ ਬਾਅਦ ਕੀ ਆ ਕਿ ਉਹਨੂੰ ਪੈਸਾ ਧੇਲਾ ਨਹੀਂ ਕਿਤੇ ਮਿਲਣਾ। ਜਦੋਂ ਪੈਸਾ ਧੇਲਾ ਨਹੀਂ ਕਿਤੇ ਮਿਲਣਾ ਤੇ ਫਿਰ ਇਹ ਹੋ ਜਾਣਾ ਕਿ ਨਾ ਤਾਂ ਕਾਰ ਮਿਲਣੀ ਹੈ, ਕਾਰ ਲੋਨ, ਨਾ ਤੁਹਾਨੂੰ ਘਰ ਮਿਲਣਾ, ਨਾ ਤੁਸੀਂ ਮਤਲਬ ਫੋਨ ਵੀ ਕਈ ਵਾਰੀ ਨਹੀਂ ਦਿੰਦੇ। ਇਹ ਕੋਈ ਵੀ ਜਿਹੜੀ ਚੀਜ਼ ਸੀ ਉਹ ਸਾਰੇ ਦਾ ਕ੍ਰੈਡਿਟ ਕਾਰਡ ਨਹੀਂ ਮਿਲਣਾ ਤੁਹਾਨੂੰ, ਜੇ ਤੁਹਾਡੀ ਲਿਮਟ ਹੈਗੀ ਆ ਉਹ ਪਿੱਛੇ ਨੂੰ ਚਲੇ ਜਾਣੀ ਆ। ਹੁਣ ਇਹ ਸਾਰੇ ਕੁਝ ਦੇ ਵਿੱਚੋਂ ਬੰਦਾ ਪੈਸਾ ਖਰਚੂਗਾ ਕਿੱਥੋਂ? ਜਦੋਂ ਪੈਸੇ ਹੀ ਨਹੀਂ ਖਰਚਣਗੇ ਤੇ ਜਿਹੜੀ ਜੀਡੀਪੀ ਆ ਉਹਦੇ ਉੱਤੇ ਸਿੱਧਾ ਅਸਰ ਪਊਗਾ। ਸੋ ਇੱਕ ਬਹੁਤ ਵੱਡਾ ਮਸਲਾ ਅਮਰੀਕਾ ਦੇ ਵਿੱਚ ਇਸ ਵੇਲੇ ਪੈਦਾ ਹੋਇਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।